ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਜੀ। ਇੱਥੇ ਟਾਈਮ ਸੀ 5:30 ਵਜੇ ਦਾ ਤੇ ਆਪਾਂ ਸਵੇਰੇ ਉੱਠ ਕੇ ਜਲਦੀ ਨਹਾ ਨੂਹ ਕੇ, ਧੂਫ ਬੱਤੀ ਲਾ ਕੇ ਬਾਬਾ ਜੀ ਦੀ, ਤੇ ਆਪਾਂ ਲੱਗ ਗਏ ਸੀ ਜੀ ਇੱਥੇ ਚਾਹ ਚੂਹ ਬਣਾਉਣ। ਅੱਜ ਰਾਤੀਂ ਆਪਾਂ ਸਬਜ਼ੀ ਬਣਾਈ ਨਹੀਂ ਸੀ ਤੇ ਇਸ ਲਈ ਆਪਾਂ ਹੁਣ ਸਬਜ਼ੀ ਬਣਾਵਾਂਗੇ। ਬੱਚਿਆਂ ਨੇ ਜਾਣਾ ਜੀ ਸਕੂਲ ਤੇ ਫਲੀਆਂ ਤੇ ਆਪਾਂ ਰਾਤੀਂ ਕੱਟ ਲਈਆਂ ਸੀ ਤੇ ਇਹ ਆਲੂ ਆਪਾਂ ਕੱਟਦੇ ਹਾਂ, ਨਾਲੇ ਤੜਕਾ। ਤੇ ਪਹਿਲਾਂ ਆਪਾਂ ਥੋੜ੍ਹੀ ਜਿਹੀ ਚਾਹ ਪੀ ਲਈਏ। ਚਾਹ ਬਣ ਗਈ ਆਪਣੀ ਤੇ ਆਪਾਂ ਬਾਹਰ ਬਹਿ ਕੇ ਨਾਲੇ ਚਾਹ ਪੀਂਦੇ ਹਾਂ ਤੇ ਨਾਲੇ ਆਪਾਂ ਤੜਕਾ ਕੱਟਦੇ ਹਾਂ ਜੀ ਤੇ ਆਲੂ ਕੱਟ ਲੈਂਦੇ ਹਾਂ। ਚਲੋ ਜੀ, ਆਪਾਂ ਬਾਹਰ ਵਿਹੜੇ 'ਚ ਚੱਲਨੇ ਹਾਂ। ਹਾਲੇ ਮੌਸਮ ਬਹੁਤ ਸੋਹਣਾ ਹੈ, ਹਵਾ ਵੀ ਚੱਲ ਰਹੀ ਹੈ ਤੇ ਥੋੜ੍ਹੀ ਬੱਦਲਵਾਈ ਜਿਹੀ ਬਣੀ ਹੋਈ ਹੈ। ਇਹ 5:30 ਵਜੇ ਦਾ ਟਾਈਮ, 5:45 ਵਜੇ ਦਾ, ਤੇ ਐਂ ਲੱਗਦਾ ਜਿਵੇਂ ਦੁਪਹਿਰ ਹੋ ਗਈ ਹੁੰਦੀ। ਉਹ ਜੀ ਸਬਜ਼ੀ ਆਪਾਂ ਕੱਟ ਕੇ ਧੋ ਕੇ ਰੱਖ ਦਿੱਤੀ ਹੈ ਤੇ ਆਪਾਂ ਲਾਉਂਦੇ ਹਾਂ ਜੀ ਤੜਕਾ। ਕੜਾਹੀ 'ਚ ਤੇਲ ਆਪਾਂ ਪਾ ਦਿੱਤਾ, ਗਰਮ ਹੋ ਗਿਆ ਤੇ ਜੀ ਆਪਾਂ ਪਹਿਲਾਂ ਪਾਵਾਂਗੇ ਜੀ ਜੀਰਾ ਵਿੱਚ। ਤੜਕਾ ਕੱਟ ਕੇ ਆਪਾਂ ਪਾ ਦਿੰਦੇ ਹਾਂ ਵਿੱਚ। ਰਾਤੀਂ ਆਪਣੀ ਸਬਜ਼ੀ ਪਈ ਸੀ, ਇਸ ਲਈ ਬਣਾਈ ਨਹੀਂ ਸੀ ਤੇ ਕੱਟ ਕੇ ਆਪਾਂ ਰੱਖ ਲਈ ਸੀ ਤੇ ਸਵੇਰੇ ਸਵੇਰੇ ਬਣਾ ਲਾਂਗੇ, ਨਾਲੇ ਆਪਾਂ ਖਾ ਲਾਂਗੇ, ਨਾਲੇ ਬੱਚੇ ਸਕੂਲ ਲੈ ਜਾਣਗੇ ਤੇ ਇਸ ਲਈ ਹੁਣ ਬਣਾਉਂਦੇ ਹਾਂ ਜੀ ਸਬਜ਼ੀ। ਜੀ ਦੋ ਲਏ ਆਪਾਂ ਟਮਾਟਰ, ਕੱਟ ਕੇ ਪਾਵਾਂਗੇ ਵਿੱਚ। ਪਿਆਜ਼ ਬਰਾਊਨ ਹੋ ਗਏ ਨੇ ਤੇ ਆਪਾਂ ਟਮਾਟਰ ਪਾ ਕੇ, ਲੂਣ ਮਿਰਚ ਪਾ ਕੇ, ਫਿਰ ਆਪਾਂ ਵਿੱਚ ਸਬਜ਼ੀ ਪਾ ਕੇ, ਉਸ ਤੋਂ ਬਾਅਦ ਬੱਚਿਆਂ ਨੂੰ ਉਠਾਵਾਂਗੇ ਤੇ ਉਹਨਾਂ ਨੂੰ ਕੰਘੀ ਕੁੰਘੀ ਕਰਾਂਗੇ ਵਾਲਾਂ 'ਚ। ਫਿਰ ਤਿਆਰ ਹੋਣ ਤੇ ਵੀ ਕਾਫੀ ਟਾਈਮ ਲਾ ਦਿੰਦੇ ਨੇ, ਹੌਲੀ ਹੌਲੀ ਤਿਆਰ ਹੁੰਦੇ ਨੇ ਤੇ ਆਪਣੀ ਕੋਲ ਸਬਜ਼ੀ ਬਣ ਜਾਏਗੀ ਹੌਲੀ। ਤੇ ਆਪਾਂ ਉਹਨਾਂ ਦੀਆਂ ਪ੍ਰੈਸ ਕਰਦੇ ਹਾਂ, ਨਾਲੇ ਉਹਨਾਂ ਆ ਕੇ ਕੰਘੀ ਕਰਦੇ ਹਾਂ ਵਾਲਾਂ। ਇਹ ਟਮਾਟਰ ਨਾ ਸਖਤ ਜਿਹੇ ਸੀ, ਟਾਈਮ ਲੱਗੇਗਾ, ਆਪਾਂ ਇਹਨਾਂ ਨੂੰ ਉੱਤੋਂ ਢੱਕ ਰੱਖ ਦਿੰਦੇ ਹਾਂ। ਆਪਾਂ ਉਠਾ ਕੇ ਆਉਂਦੇ ਹਾਂ ਅੰਦਰ ਬੱਚਿਆਂ ਨੂੰ। ਭਾਫ ਨਾਲ ਉਹਨਾਂ ਨੂੰ ਟਮਾਟਰ ਗਲ ਜਾਣਗੇ, ਖੜ੍ਹੇ ਖੜ੍ਹੇ ਜਿਹੇ ਸੀ ਜ਼ਿਆਦਾ।
ਜੀ ਉਹ ਬੱਚਿਆਂ ਨੂੰ ਜਗਾਏ ਸੀਗੇ, ਉਹ ਆਪਣਾ ਬਰੱਸ਼ ਵਗੈਰਾ ਕਰ ਰਹੇ ਸੀ, ਨਹਾ ਰਹੇ ਸੀ। ਤੇ ਉਸ ਤੋਂ ਬਾਅਦ ਆਪਾਂ ਫਿਰ ਆ ਗਏ ਸੀ ਜੀ ਰਸੋਈ 'ਚ। ਤੜਕਾ ਆਪਣਾ ਹੋ ਗਿਆ ਤੇ ਆਪਾਂ ਵਿੱਚ ਹੁਣ ਪਾ ਦਾਂਗੇ ਸਬਜ਼ੀ। ਸਬਜ਼ੀ ਪਾ ਕੇ ਆਪਾਂ ਘੋਲਾਂਗੇ ਜੀ ਆਟਾ। ਆਟਾ ਕੇ ਰੱਖ ਕੇ ਫਿਰ ਉਹਨਾਂ ਦੀ ਵਰਦੀਆਂ ਪ੍ਰੈਸ ਕਰਾਂਗੇ। ਸਵੇਰੇ ਸਵੇਰੇ ਬੱਚਿਆਂ ਨੂੰ ਸਕੂਲ ਜਾਣਾ ਤਾਂ ਬਹੁਤ ਭੱਜ ਨੱਠ ਜਿਹੀ ਹੁੰਦੀ, ਕਦੇ ਚਾਹ ਬਣਾ, ਫਿਰ ਰੋਟੀ ਬਣਾ, ਸਬਜ਼ੀ ਵੀ ਬਣਾ। ਕਦੇ ਕਦੇ ਸਬਜ਼ੀ ਵੀ ਬਣਾਉਣੀ ਪੈਂਦੀ, ਡੇਲੀ ਤੇ ਨਹੀਂ ਬਣਾਉਂਦੇ, ਕਦੇ ਕਦੇ ਸਵੇਰੇ ਬਣਾ ਲਈਦਾ, ਨਹੀਂ ਤਾਂ ਰਾਤ ਦੀ ਚੱਲ ਜਾਂਦੀ ਹੈ। ਜੀ ਸਬਜ਼ੀ ਆਪਣੀ ਬਣਦੀ ਹੈ। ਆਪਾਂ ਆ ਗਏ ਹਾਂ ਜੀ ਕਮਰੇ 'ਚ ਤੇ ਕਰਦੇ ਹਾਂ ਵਰਦੀ ਪ੍ਰੈਸ, ਬੱਚਿਆਂ ਦੀ ਵਰਦੀਆਂ ਪ੍ਰੈਸ ਤੇ ਪੈਂਟਾਂ ਪ੍ਰੈਸ ਕੀਤੀਆਂ ਪਈਆਂ ਨੇ, ਆਪਾਂ ਸ਼ਰਟਾਂ ਹੀ ਪ੍ਰੈਸ ਕਰਨੀਆਂ। ਜੀ ਇੱਥੇ ਆਪਾਂ ਲੱਗ ਗਏ ਜੀ ਰੋਟੀ ਬਣਾਉਣ ਵਾਸਤੇ। ਆਪਾਂ ਬੱਚਿਆਂ ਦੇ ਸਿਰ ਸੁਰ ਵਾਹ ਦਿੱਤੇ ਸੀ ਤੇ ਉਸ ਤੋਂ ਬਾਅਦ ਆਪਾਂ ਆ ਗਏ ਸੀ ਰਸੋਈ 'ਚ। ਵਰਦੀਆਂ ਵੀ ਪ੍ਰੈਸ ਕਰ ਆਏ ਸੀ ਤੇ ਆਪਾਂ ਬਣਾ ਲਈ ਰੋਟੀ। ਇਹ ਆਪਾਂ ਟਿਫਨ ਪੈਕ ਕਰਕੇ ਰੱਖਤਾ ਤੇ ਉਹਦੇ ਕਿਰਨ ਲਈ ਰੋਟੀ ਵੀ ਪਾ ਦਿੱਤੀ ਹੈ ਤੇ ਖਾ ਲਏਗੀ। ਤੇ ਆਪਾਂ ਜਾਂਦੇ ਹਾਂ ਜੀ ਦੁੱਧ ਲੈਣ, ਕਿਉਂਕਿ ਦੁਬਾਰਾ ਫਿਰ ਚਾਹ ਬਣਾਉਣੀ ਹੈ। ਥੋੜ੍ਹੀ ਜਿਹੀ ਬਣਾਈ ਸੀ ਆਪਣੇ ਲਈ ਤੇ ਹੁਣ ਉੱਠੇ ਨੇ ਸਾਰੇ ਤੇ ਹੁਣ ਆਪਾਂ ਦੁਬਾਰਾ ਚਾਹ ਬਣਾਉਣੀ। ਆਪਾਂ ਚੱਲਦੇ ਹਾਂ ਦੁੱਧ ਲੈਣ, ਦੁੱਧ ਲਿਆ ਕੇ ਫਿਰ ਆਪਾਂ ਦੁਬਾਰਾ ਬਣਾਵਾਂਗੇ ਜੀ ਚਾਹ। ਜੀ ਉਸ ਤੋਂ ਬਾਅਦ ਆਪਾਂ ਸਫਾਈਆਂ ਸਫੂਈਆਂ ਕਰਕੇ ਵਿਹਲੇ ਹੋ ਗਏ ਸੀ ਤੇ ਇੱਥੇ ਘਰ ਮਹਿਮਾਨ ਆਏ ਸੀ ਤੇ ਉਹ ਲੈ ਕੇ ਆਏ ਸੀ ਡੱਬਾ ਤੇ ਉਹਨਾਂ ਲਈ ਚਾਹ ਚੂਹ ਬਣਾਈ ਸੀ ਆਪਾਂ ਤੇ ਉਹ ਚਾਹ ਚੂਹ ਪੀ ਕੇ ਚਲੇ ਗਏ ਸੀ। ਤੇ ਆਪਾਂ ਅਜੇ ਰੋਟੀ ਸਵੇਰ ਦੀ ਨਹੀਂ ਖਾਧੀ ਸੀ ਤੇ ਇੱਥੇ ਆਪਾਂ ਦੁਬਾਰਾ ਸਬਜ਼ੀ ਲੱਗ ਗਈ ਗਰਮ ਕਰਨ ਵਾਸਤੇ ਤੇ ਆਪਾਂ ਹੁਣ ਖਾਵਾਂਗੇ ਰੋਟੀ। ਇੱਥੇ ਟਾਈਮ 11 ਵੱਜ ਗਏ ਸੀ ਤੇ ਆਪਾਂ ਰੋਟੀ ਅਜੇ ਖਾਣੀ ਸੀ ਸਵੇਰ ਦੀ।
ਇਹ ਰੋਟੀਆਂ ਮੈਂ ਇਕੱਲੀ ਨੇ ਨਹੀਂ ਇੰਨੀਆਂ ਖਾਣੀਆਂ, ਉਹ ਵੀ ਨਾਲ ਖਾਣਗੇ, ਕਿਉਂਕਿ ਜ਼ਿਆਦਾ ਲੱਗ ਰਹੀਆਂ ਥਾਲੀ 'ਚ ਪਈਆਂ ਹੋਈਆਂ। ਚਲੋ ਜੀ, ਆਪਾਂ ਰੋਟੀ ਰੂਟੀ ਖਾ ਲਈਏ। ਉਸ ਤੋਂ ਬਾਅਦ ਜੀ ਆਪਣਾ ਕਾਫੀ ਦਿਨਾਂ ਦਾ ਏਸੀ ਖਰਾਬ ਹੋਇਆ ਸੀ ਤੇ ਅੱਜ ਆਪਣਾ ਏਸੀ ਠੀਕ ਕਰਨ ਵਾਲੇ ਵੀ ਆ ਗਏ ਨੇ, ਕਿਉਂਕਿ ਆਪਣਾ ਏਸੀ ਅਜੇ ਗਰੰਟੀ 'ਚ ਸੀ। ਕੰਪਨੀ ਵਾਲੇ ਆਏ ਨੇ ਠੀਕ ਕਰਨ ਵਾਸਤੇ ਤੇ ਇਹ ਉਹਨਾਂ ਦਾ ਸਮਾਨ ਪਿਆ। 6-7 ਦਿਨ ਹੋ ਗਏ ਸੀਗੇ ਤੇ ਆਪਾਂ ਕਿਹਾ ਹੋਇਆ ਸੀ, ਫੋਨ ਕੀਤਾ ਸੀ ਤੇ ਅੱਜ ਆਏ ਨੇ। ਚਲੋ ਏਸੀ ਠੀਕ ਹੋ ਜਾਏਗਾ। ਉਸ ਤੋਂ ਬਾਅਦ ਸ਼ਾਮ ਦਾ ਟਾਈਮ ਹੈ ਜੀ, 4 ਵਜੇ ਆਪਾਂ ਚਾਹ ਬਣਾਈ ਸੀ ਤੇ ਸਮਾਨ ਪਿਆ ਸੀ, ਬਰਫੀ ਵਗੈਰਾ ਨਾਲ ਨਮਕੀਨ। ਕਿਰਨ ਸਕੂਲ ਤੋਂ ਆਈ ਹੈ, ਖਾਣ ਲੱਗੀ ਹੈ। ਤੇ ਇਹ ਸ਼ਾਮ ਦਾ ਟਾਈਮ ਹੋ ਗਿਆ ਸੀ ਇੱਥੇ। ਇਹ ਆਪਣੇ ਬਰਤਨ ਕਾਫੀ ਹੋਏ ਪਏ ਧੋਣ ਵਾਲੇ ਤੇ ਆਪਾਂ ਧੋਂਦੇ ਹਾਂ ਬਰਤਨ ਤੇ ਨਾਲੇ ਕਰਦੇ ਹਾਂ ਰਸੋਈ ਦੀ ਸਫਾਈ। ਚਾਹ ਚੂਹ ਪੀ ਕੇ ਆਪਾਂ ਹੋ ਗਏ ਸੀ ਵਿਹਲੇ। ਤੇ ਇਹ ਨਾ ਆਪਾਂ ਅੰਦਰ ਕੂਲਰ ਰੱਖਿਆ ਸੀਗਾ ਕਿਉਂਕਿ ਏਸੀ ਆਪਣਾ ਖਰਾਬ ਸੀ ਤੇ ਇਹ 'ਚ ਪਾਣੀ ਗੰਦਲਾ ਜਿਹਾ, ਮੁਸ਼ਕ ਆ ਰਹੀ ਸੀ। ਆਪਾਂ ਦੀ ਸਫਾਈ ਪਤਾ ਨਹੀਂ, ਜਿਹੜੇ ਨਵੇਂ ਮਾਡਲ ਆਏ ਨੇ, ਇਹਨਾਂ 'ਚੋਂ ਪਾਣੀ ਕੱਢਣ ਦਾ ਨੀਚੇ ਪੈਪ ਲਾਏ ਆ, ਖੋਲ੍ਹ ਕੇ ਹੀ ਸਾਫ਼ ਹੁੰਦੇ ਆ ਸਾਰੇ। ਤੇ ਇਸ ਲਈ ਔਖਾ ਜਿਹਾ ਲੱਗਦਾ ਪਾਣੀ। ਇਹਨਾਂ ਦੀ ਸਫਾਈ ਨਹੀਂ ਵਧੀਆ ਤਰੀਕੇ ਨਾਲ ਹੁੰਦੀ ਕਿਉਂਕਿ ਕਾਫੀ ਨਟ ਖੋਲ੍ਹਣੇ ਪੈਂਦੇ ਨੇ। ਇਹ ਜੀ ਆਪਣਾ ਏਸੀ ਵੀ ਅੱਜ ਠੀਕ ਹੋ ਗਿਆ। ਇਹਦੇ 'ਚ ਕੋਈ ਪੁਰਜ਼ਾ ਖਰਾਬ ਹੋ ਗਿਆ ਸੀ, ਉਹ ਪਾ ਗਏ ਨੇ ਕੰਪਨੀ ਵਾਲੇ। ਇਹ ਪਿੱਛੇ ਜੀ ਗੁਆਂਢੀਆਂ ਦੇ ਬੱਚੇ ਖੇਡ ਰਹੇ ਨੇ। ਇੱਧਰ ਆਪਾਂ ਕੱਦੂ ਕਰ ਰਹੇ ਨੇ ਆ ਪੈਲੀ ਵਿੱਚ। ਕੁਛ ਹੋ ਗਿਆ, ਕੁਛ ਰਹਿ ਗਿਆ। ਫਿਰ ਲਾਣਗੇ ਜੀਰੀ। ਇਹ ਸ਼ਾਮ ਦੇ ਟਾਈਮ ਅੱਜ ਆਪਣੀ ਸਬਜ਼ੀ ਪਈ ਹੋਈ ਸਵੇਰ ਵਾਲੀ, ਉਹੀ ਖਾ ਲਾਂਗੇ ਤੇ ਆਪਾਂ ਕੁੱਟਾਂਗੇ ਜੀ ਨਾਲ ਚਟਨੀ। ਇਹਦੇ ਪਿਆਜ਼ ਤੇ ਹਰੀਆਂ ਮਿਰਚਾਂ ਤੇ ਟਮਾਟਰ ਦੀ, ਪੁਦੀਨਾ, ਧਨੀਆ ਵਗੈਰਾ ਹੈ ਨਹੀਂ ਅੱਜ, ਇਸ ਲਈ ਆਪਾਂ ਤਿੰਨੇ ਚੀਜ਼ਾਂ ਪਾ ਕੇ ਚਟਨੀ ਕੁੱਟ ਲਾਂਗੇ। ਤੇ ਸਬਜ਼ੀ ਪਈ ਆਪਣੀ, ਸਰ ਜੇਗਾ ਤੇ ਸਵੇਰੇ ਬਣਾਵਾਂਗੇ ਜੀ ਆਪਾਂ ਫਿਰ। ਲਓ ਜੀ, ਇੱਧਰ ਆਪਾਂ ਕੱਟ ਲਿਆ ਜੀ ਤੇ ਆਪਾਂ ਕੁੱਟਦੇ ਹਾਂ ਚਟਨੀ। ਇਹ ਸਬਜ਼ੀ ਪਈ ਹੈ ਤੇ ਆਪਾਂ ਬਣਾ ਲਈ ਨਾਲ ਚਟਨੀ ਥੋੜ੍ਹੀ ਜਿਹੀ। ਆਪਾਂ ਅੱਜ ਇਹਦੇ ਨਾਲ ਹੀ ਰੋਟੀ ਖਾ ਲਾਂਗੇ। ਰਹਿਰਾਸ ਦਾ ਪਾਠ ਲੱਗਿਆ ਬਾਬਾ ਜੀ ਦਾ।
ਤੇ ਆਪਾਂ ਗੁੰਨ ਕੇ ਰੱਖਦੇ ਹਾਂ ਆਟਾ ਕੋਲ, ਰੋਟੀ ਆਪਾਂ ਠਹਿਰ ਕੇ ਬਣਾਵਾਂਗੇ ਜੀ। ਆਪਾਂ ਆਟਾ ਗੁੰਨ ਲਿਆ। ਇਹ ਦੋ ਕੁ ਭਾਂਡੇ ਪਏ ਸੀ, ਸ਼ਾਮੀਂ ਪੈਲੀ 'ਚ ਚਾਹ ਭੇਜੀ ਸੀ ਤੇ ਕਿਰਨ ਭਾਂਡੇ ਧੋ ਰਹੀ ਹੈ। ਮੈਂ ਆਟਾ ਗੁੰਨ ਲਿਆ ਤੇ ਬਾਹਰ ਵੀ ਕਾਫੀ ਹਨੇਰਾ ਜਿਹਾ ਹੋ ਗਿਆ। ਪੱਖਾ ਲਾਇਆ ਆਪਾਂ ਮੰਜੀ, ਥੋੜ੍ਹੀ ਦੇਰ ਬਾਹਰ ਬੈਠਾਂਗੇ ਜੀ। ਤੇ ਅੱਜ ਦੇ ਵਲੌਗ 'ਚ ਇੰਨਾ ਹੀ ਜੀ, ਮਿਲਦੇ ਹਾਂ ਇੱਕ ਨਵੇਂ ਵਲੌਗ ਨਾਲ, ਤਦ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।